ਵੱਡੀ ਜਿਹੜੀ ਜਰਮੈਂਟ ਦੇ 17 ਡਿਵੀਜ਼ਨ ਦੇ ਅੰਦਰ ICCI ਬੈਂਕ ਤੇ ਬਿਲੀਆ ਨਾ ਘਟਿਆ ਜਿਹੜੀ ਹੈ ਫੋਨ ਕੱਢੀ ਆਪਣੀ ਯੂਈ ਸੰਨ ਜੀਨ ਟੌਨ ਵਾਲੇ ਤੋਂ ਬੜੇ ਪੁਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਰਿਪੋਰਟ ਦਿੱਤਾ ਇਮੀਡੀਟਲੀ ਸਰਵਨ ਇਨਫੋਰਮੇਸ਼ਨ ਮਹੀਕੋ ਤੇ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਕੀ ਚੀਜ਼ ਦਿੱਤੇ ਤੇ ਜਾਇ ਕੁਕਰ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀ ਜੀ उन्होंने आपस गल जो सूल की उदों ही सारे एक्शन जाए सारे रहे और सारे सीनियर ऑफिसर मौके पर पहुंचे और कलूस इकट्ठे किए बेसिकल आई कि तीन नौजवान ने और भजे भी पैदल हो जड़े उतो बैंक बराबरी करके तो उस फॉलोअप केस न ਵਾਸ ਤਰੀਕੇ ਨਾਲ ਮੁਲਜ਼ਮਾਂ ਨੂੰ ਆਡੈਂਟੀਫਾਈ ਕੀਤਾ ਸੀ ਮੁਲਜ਼ਮ ਔਰ 24 ਘੰਟੇ ਦੇ ਵਿਚਕਾਰ ਸਾਰੇ ਗ੍ਰਿਫਤਾਰੀਆਂ ਹੋ ਗਏ ਔਰ ਕੈਸ਼ ਵੀ ਕਵਰ ਹੋਇਆ ਤਾਂ ਵੀ ਹਾਲ ਤੱਕ ਹੋਇਆ ਉਹ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਸੁਰਜ ਉਹ ਸੁਲਤਾਨਪੁਰ ਰੋਡ ਦਾ ਤਕਰੀਬਨ 22 ਸਾਲ ਦਾ ਕਹਿੰਦੇ ਜੀ ਤੇ ਜੀ ਸਾਜਨ ਇਹ ਹੈਗਾ ਭਾਈ ਮਨ ਸਿੰਘ ਰੋਡ ਸੁਲਤਾਨਪੁਰ 19 ਹਾਲ ਪ੍ਰਿੰਸ ਇਹ ਜੀ ਸ਼ੇਰਾ ਮੇ ਕੋਮੈਨਦਨਗਰ ਸੁਲਤਾਨਪੁਰ ਵਿੱਚ ਰਹਿੰਦਾ ਹੈ ਜੀ ਸਰ ਉਹ ਕਿਹਦੀ ਪਤਨੀ ਸਾਹਿਬ ਪ੍ਰਿੰਸ ਹਨ ਜੀ ਮਾਸਟਰ ਮਾਈਡ ਕੋਣ ਹੈ ਤੇ ਔਰ ਇੱਕ ਵਾਰੀ ਕਾਇਦਲੀ ਨਾਮ ਰਿਪੀਟ ਕਰਦੇ ਜੀ ਸੂਰਜ ਇਹਦੇ ਪੁੱਤਰ ਮਨਿੰਦਰ ਸਿੰਘ ਉਰਫ ਜੱਟ ਭਾਈ ਮਨ ਸਿੰਘ ਰੋਡ ਸੁਲਤਾਨਪੁਰ ਵਿੱਚ ਇੰਦਰਜੀਤ ਉਰਫ ਸਾਜਨ ਪੁੱਤਰ ਜਿੰਦਰਪਾਲ ਸਿੰਘ ਗਲੀ ਨੰਬਰ 96 ਭਾਈ ਮਨ ਸਿੰਘ ਰੋਡ ਸੁਲਤਾਨਪੁਰ ਦਾ ਅਮਰਸਰ ਅਈਵੈਨਸੋ ਬੋਰਫ ਸ਼ੇਰਾ ਪੁੱਤਰ ਸੁਜੀਤ ਸਿੰਘ ਮਕਾਨ ਨੰਬਰ 10 ਗਲੀ ਨੰਬਰ 4 ਗੋਬਿੰਦਨਗਰ ਸੁਤਾਨੂਏ ਲੋਰ ਅੰਮ੍ਰਿਤਸਰ ਉਮਰ 32 ਸਾਲ ਕੋ ਬੇਸਿਕਲੀ ਜੋ ਮੁਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਦਿੱਤੀ ਉਹ ਤਿੰਨ ਚਾਰ ਦਿਨ ਤੋਂ ਇਹ ਇਸ ਬਾਗ ਦੇ ਵਿੱਚ ਸੀ ਪ੍ਰਿੰਸ ਨੇ ਜਿਹੜਾ ਇਹ ਵਿਕਪਨ ਕਰੇ ਕੀਤਾ ਇਹ ਇਹਨਾਂ ਨੇ ਪਲਾਨਿੰਗ ਕਰਾਈ ਸੀ ਕਿ ਆਪਾਂ ਪੈਸੇ ਲੈ ਕੇ ਇੱਕ ਉਸੇ ਜੀਜ਼ਾ ਖਿਦਨੇ ਜਿਹੜੇ ਕਾਰ ਖਿਦਨੇ ਸੀ ਤਾਂ ਕਰਦੀਆਂ ਸੀ ਵੀ ਇਹਨਾਂ ਨੂੰ ਸਾਰਾ ਲੈਂਡਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਪਰ ਉਸ ਵੇਲੇ ਜਦੋਂ ਉਹ ਬੈਂਕ ਦੇ ਵਿੱਚ ਪਹੁੰਚਿਆ ਹੋਇਆ ਜਾਈ ਵੀ ਨਹੀਂ ਸੀ ਤੇ ਟਾਈਮ ਕੋਣੇ 2000 2 ਵਜੇ ਦਾ ਟਾਈਮ ਥੋੜਾ ਜਿਹਾ ਅੱਜ ਜਾਂਦਾ ਕਸੂਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਉਠਕੇ ਤੇ ਆਪਸ ਵਿੱਚ ਡਿਸਟ੍ਰਿਬਿਊਟ ਵੀ ਕੀਤਾ ਤੇ ਕੁਝ ਇਹਨਾਂ ਨੇ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਗਈ ਉਹ ਸਾਰੇ ਜਿਹਨੂੰ ਜਿਹੜੇ ਵਿਸਤਾਰੋਂ ਇੱਕ ਟੋਟਲ ਕੈਸ਼ ਤੋਂ ਬੈਂਕੋ ਵਾਲਿਆਂ ਨੇ ਲਿਖਾਇਆ ਸੀ 12 ਲੱਖ 78122 ਰੁਪਏ ਲਿਖਾਇਆ ਸੀ ਨਾ ਉਹ ਜੋ 7 ਲੱਖ 70 ਹਜ਼ਾਰ ਰੁਪਿਆ ਇੱਕ ਪਿਸਤਲ 5 ਰੌਂਡ ਔਰ ਜਿਹੜਾ ਜਨਾਬ ਕੋ ਨਾਲ ਹੋਰ ਵੀ ਕੰਨੀ ਪਿਸਤਲ ਵੀ ਲੈ ਕੇ ਜਿਹੜੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਹੈ ਇਹ ਇੱਕਲਾ ਜਿਹੜੇ ਪੁਰਾਣੀ ਜਿਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਦੇ ਖਲਾਫ ਕਰਨਾ ਇਹ ਸਬੈਕਿੰਗ ਦੇ ਤੇ ਮੌਰੀ ਦੇ ਸੱਤ ਕਰਨੇ ਦੱਜੇ ਔਰ ਇੰਦਰਜੀਤਪੁਰਫ ਸਾਜਣ ਦੇ ਖਲਾਫ ਤਿੰਨ ਨੂੰ ਨੱਥਮਾ ਕੀਤਾ ਗਿਆ ਡੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਉਸਲਾਸ਼ ਅਸ਼ਾਦਾ ਦਾ ਖਾਤਮੇ ਸਾਰੀ ਟੀਮ ਮਾਲਾ ਦੇ ਐਸਐਸਓ ਸਾਹਿਬ ਜਾਰੇ ਦੀ ਮਨਜ਼ੂਰੀ ਕਰਕੇ ਬਾਅਦ ਸੀਗੇ ਜਿਹਨਾਂ ਦੀ ਟੀਮ ਨੇ ਮੱਤਵਿੰਮ ਦੇ ਇਚਾਰਜ ਦੀ ਰਹਿਮਾਈ ਦੇ ਵਿੱਚ ਏਡੀਸੀ ਦੀ ਅਪਨੇ ਮੀਨੋਜੀ ਗੁਰੰਦਰ ਸਿੰਘ ਸਾਡੇ ਸੀਆਈਏ ਇੰਸਪੈਕਟਰ ਬੋਲਤ ਔਰ ਆਗੇ ਸੁਨੀਨਾ ਨੇ ਆਪਣੀ ਡਿਊਟੀ ਚਾਈਨਸ ਦਾ ਸਾਰਾ ਇਹ ਉਹਦੇ ਵਿੱਚ ਨਵਾਂ ਹੋ ਗਿਆ ਜਿਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਨੇ ਪੋਜ਼ਿਟਿਵ ਤੌਰ ਤੇ ਲੈ ਕੇ ਕੁਸ਼ੀਸ਼ ਕੀਤੀ ਹੈ ਜਿਸ ਤੱਕ ਕਿ ਹੈਜੀ ਉਹਨਾਂ ਨੂੰ ਸਪੈਸ਼ਲ ਸਨਮਾਨਿਤ ਕਰਨਾ ਹੈ ਉਹਨਾਂ ਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਮਾਰਤਾ ਖੁਬਾ ਬਿਨਾਂ ਘਬਰਾਏ ਉਸਦੀ ਇਨਵੈਸਟੀਗੇਸ਼ਨ ਜੁਟੇ ਔਰ ਇਨਫਰਮੇਸ਼ਨ ਜਦੋਂ ਦਿੱਤੀ ਕਿ ਕਿ ਬੜੇ ਪ੍ਰੋਫੈਸ਼ਨਲ ਸੀ ਤੇ ਨਾ ਉਹਨੇ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਡ ਲਈ ਇਡੈਂਟੀਫਿਕੇਸ਼ਨ ਸੇਮਲੇ ਕੀਤੀ ਔਰ ਉਹਦੇ ਚ ਦੋਨੋਂ ਪੁਲਸਨਾਂ ਨੇ ਅਜਿਹਾ ਗਵਾੜਦਤ ਕਰਦਾ ਤਾਂ ਉਹ ਬੜਾ ਆਪਣੇ ਚੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਹੈ ਤੁਹਾਨੂੰ ਸਾਰਾ ਟਾਈਮ ਲੱਗ ਗਿਆ ਉਹਦੀ ਜਿਹੜੀ ਐਕਟਿਵਾ ਹੈਗੀ ਹੈ ਜਿੱਤੇ ਮਾਰਦਾ ਕਿ ਉਹ ਵੀ ਤਰ੍ਹਾਂ ਕਰਨੇ ਲਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਕੀਆਂ ਔਰ ਦੀ ਜੌਬ ਨੇ ਮਾਰਾ ਨੁਕਸਾਨ ਹੋ ਜਾਏਗਾ ਉਜਿਨ ਨੇ ਘਰ ਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ ਜਾ ਕੇ ਕਪੜੇ ਵੀ ਬੰਦੇ ਇਹਨਾਂ ਨੇ ਉਹ ਘਰਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਮੂਵੇ ਜਾਂ ਕਿਉਂ ਉਹਨਾਂ ਸਿਸਟਮ ਨੂੰ ਬਦਲ ਹੋਵੇ ਜਦੋਂ ਬੰਦਾ ਇਹੋ ਜਿਹੀ ਚੀਜ਼ ਚਾਰੇ ਘਰ ਜਾ ਰਿਹਾ ਤੇ ਉਤੋਂ ਜੇ ਦਾ ਪਤਾ ਹੋਵੇ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਦੀ ਹੈ ਉਹਦੇ ਚ ਦੇ ਲੋਕ ਕਿਹਾ ਕਿ ਪਹਿਲੇ ਇਹ ਬੰਦੇ ਨੇ ਕਿਹੜੀ ਅਧਿਕਾਰੀਆਂ ਦੀ ਕੀਤੀ ਸੀ ਤੇ ਭਰਾਵਾ ਕਿਹਦੀ ਰੰਗ ਦੀ ਬੜਾ ਬੜਾ ਦਾ 78000 ਜਾਂ ਜੀ 770 ਹੋ ਗਏ ਪਾਣੀ ਕਿਤੇ 3 ਦਾ ਡਿਫਰੈਂਸ ਹੋ ਗਿਆ ਸਰ ਪ੍ਰਾਈਮਰੀ ਸਰ ਕਿੰਨੇ ਜੀ ਬੈਕਗਰਾਉਂਡ ਜੋ ਕੀਤੀ ਹੈ ਬੈਕਗਰਾਉਂਡ ਤੇ ਤੁਹਾਨੂੰ ਪਤਾ ਹੀ ਇਹ ਬੰਦੇ ਇਕਤਾ ਬਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਰਾਜ ਰਿਸਕ ਇਟੈਨੋਮੇ ਜੱਜ ਲੱਗਿਆ ਕਿ ਆਪਾਂ 4 ਕਹਾ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ ਐਸ਼ੀ ਤੇ ਜਰਾ ਆਪਣਾ ਲਾਈਫ ਸਟਾਈਲ ਤੇ ਜਰਾ ਆਪਣੇ ਉਹ ਸਿਰ ਪਹਿਲਾਂ ਵੀ ਆਪਾਂ ਲੈ ਕੇ ਆਇਆ ਸੀ ਕਿ ਤਰਜ਼ ਦਾ ਜੀ ਉਸ ਦਿਨ ਬਣਾ ਔਰ ਇਹ ਦਾ ਮਾਚ 24 25 ਦੇ ਤਰੀਕੇ ਇਹ ਮਾਨਤਾ ਆਇਆ ਜੀ ਸੋ ਆਈ ਅਪਰੀਸ਼ੀਏਟ ਕਿ ਪੁਲਿਸ ਜਿੱਦੀ ਹੈ ਪੁਰਾਣੇ ਲੋਕਾਂ ਨੂੰ ਜੋ ਆਪਾਂ ਦੇਖ ਰਹੇ ਹੈ ਕਿ ਜਿਹੜੇ ਹੈਲਥਲ ਨੂੰ ਘਟਾ ਤੋ ਉਹਨੂੰ ਪਸੂ ਕਰ ਰਹੀ ਹੈ ਜਦੋਂ ਮੈਂ ਮਾਸਟਰ ਜੀ ਇਹਨਾਂ ਨੂੰ ਅਸੂਆਇਟ ਪ੍ਰਿੰਸਟ ਜਿੱਦ ਜ਼ਿਆਦਾ ਅੱਜ ਆਇਆ ਸੀ ਮੈਂ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਜਾ ਕੇ ਐਂਟਰ ਹੋਇਆ ਮੈਂ ਜਾ ਕੇ ਮੈਡਮ ਨੂੰ ਪੁੱਛਿਆ ਮੈਸ਼ ਬਾਰੇ ਫਿਰ ਪੁੱਛਿਆ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਸਰ ਸੀਸੀਟੀਵੀ ਵਿੱਚ ਚਾਰ ਬੰਦੇ ਆਏ ਸੀ ਇੱਕ ਬਾਹਰ ਆ ਜੀ ਤੇ ਜਦੋਂ ਉਹ ਲੋਕੋ ਗੱਲ ਰਹੀ ਸੀ ਕਿ ਆਪਾਂ ਪਰ ਬੰਦੇ ਕਿੰਨੇ ਆਏ ਬੇਸਿਕਲੀ ਉਹ ਕੇਵਲ ਬੰਦ ਨੂੰ ਲੱਗਦਾ ਕਿ ਬਾਹਰ ਖੜਾ ਬੰਦਾ ਕੁਲਿਸ਼ ਨੂੰ ਕੰਪਨਰਾਂ ਕੰਪਨੀ ਦੇ ਵਿੱਚ ਉਹ ਪਤਾ ਨਹੀਂ ਕਿਨੇ ਕਿਹਾ ਆਪਣੇ ਕੋਲ ਕਿੰਨੇ ਬੰਦੇ ਬਹਿਣ ਵਾਲਿਆਂ ਨੇ ਕਿਹਾ ਭਾਜੀ ਵੀ ਕਿੰਨੇ ਰਹੇ ਆ ਔਰ ਨਵੀਂ ਐਕਟੀਵਿਟੀ ਵਾਲੇ ਉੱਤੇ ਜਾਂਦੇ ਹੋਏ ਨੂੰ ਦੇਖੀ ਗਏ ਐਸ ਸੀ ਸੀ ਸਰ ਬੈਂਕ ਤੇ ਸਿਕਿਉਰਿਟੀ ਗਾਰਡ ਨਹੀਂ ਸੀ ਉਹ ਬੈਂਕ ਦੇ ਖਿਲਾਫ ਵੀ ਕੋਈ ਦੇਖੋ ਉਹਦੇ ਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਆ ਰਿਹਾ ਸੀ ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਰਦੇ ਮੈਂ ਉਸ ਗੱਲ ਤੇ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸ ਐਚ ਓ ਸਾਹਿਬ ਤੇ ਜਿਹੜਾ ਉਹਨਾਂ ਦਾ ਉਸ ਏਰੀਆ ਦਾ ਪੀਸ ਦਾ ਜ਼ਿਲ ਦਾ ਐਸ ਐਸ ਏ ਹੈ ਉਹ ਉਹਨਾਂ ਬਾਰ ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ ਪੰਜ 6 ਮਹੀਨੇ ਤੋਂ ਬੁੱਝਿਆ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਜੂ ਲੱਗਿਓ ਇਸ ਤੋਂ ਇਲਾਵਾ ਉਹਨੇ ਨੀਬਲ ਬੈਂਕ ਨਾਲ ਬੁਲਾ ਕੇ ਇਹਨੂੰ ਮੀਟਿੰਗ ਕਰਾਂਗੇ ਇਹ ਤਾਂ ਇੰਟੀਕਲਰ ਸੋਚੀ ਸਾਇ ਆਪਣੇ ਕੁਸ਼ੀਦ ਵਾਸਤੇ ਵੀਲ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਮਸੂਦ ਕਰੀਏ ਕਿ ਸਕਿਉਰਟੀ ਦਾ ਧਿਆਨ ਰੱਖੀਂ ਰੱਖੋ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਇਹੋ ਜਿਹੀ ਜਗਾ ਹੋਵੇ ਕਿ ਕੋਈ ਕੋ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਹੋ ਡੀਵੀਆਰ ਤੋਂ ਪਹਿਲਾਂ ਬੰਦੇ ਆਣੇ ਪਰ ਤਿੰਨ ਕਿਤੇ ਕੈਸ਼ ਹੈਗਾ ਉੱਥੇ ਅਲਾਰਮ ਤੋਂ ਸਿਸਟਮ ਹੋਵੇ ਸੌਫਟ ਸਟਾਰਟ ਪਟੋਲਾ ਤੀਕਾ ਜੀ ਉਹਦਾ ਵੀ ਕਿਤੇ ਲਾਰਮ ਦਰਦੀ ਨਾ ਵਜੂਗਾ ਪਰ ਉਹ ਸਟਿਲ ਬੈਟਰ ਐਕਸਪਲੈਨਸ਼ਨ ਬਸ ਕੋਈ ਨਹੀਂ ਸਰ ਮਰ ਕੋਈ ਤੁਹਾਡੇ ਤੋਂ ਜ਼ਿਆਦਾ ਕੋਈ ਨਹੀਂ ਕਿ ਟੈਕਲਿਆ ਆ ਸੀ ਕਿ ਪੈਂਟ ਵਾਲਿਆਂ ਨੂੰ ਰਿਕਵੈਸਟ ਕੀਤੀ ਜਾਂਦੀ ਸੀ ਬਾਰ ਬਾਰ ਦੇ ਇਸ ਨੂੰ ਲੇਕੋ ਉਹ ਇਜ਼ੀ ਤੇ ਨਹੀਂ ਪਾਸ ਹੁੰਦਾ ਅੱਜ ਵੀ ਆਈ ਹੈ ਕਿ ਐਪੀ ਐਂਡ ਦੋਸਤ ਤੇ ਕੋਈ ਯੂਜਿਲਿਸਟਿਕ ਟੋਰਡ ਹੈ ਇਸ ਨਾਲ ਦਾ ਐਕਸ਼ਨ ਤੋਂ ਵੀ ਸੀਰੀਅਸ ਹੋਣਾ ਚਾਹੀਦਾ ਕਿ ਮਿਸਟਰ ਬੁਲਾਰ ਕੀ ਕਰਦੇ ਆ ਆਪਕੋ ਗ੍ਰੀਨਿਆ ਭਾਗ ਕੇ ਅਗਰ ਮਾਮਲਾ ਹੈ ਤਾਂ ਫਾਈਨਲ ਜਾਣਾ ਸਰ ਕਿੰਨਾ ਸੈਂਸੇਸ਼ਨ ਕ੍ਰਾਈਮ ਦਾ ਮਾਇੂਦ ਅਸਰ ਤਾਂ ਦਾ ਰਿਸੋਰਸ ਸਾਰਾ ਕੰਮ ਕਰਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ ਉਹਦੇ ਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਇਹੋ ਜੀ ਗੱਲ ਹੋਣੀ ਹੋਵੇ ਦੇਖਣ ਮੈਂ ਤਾਂ ਉਹ ਬੈਂਕ ਮੈਨੂੰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਨੁਕਤਾ ਹੈਗਾ ਇਹਦਾ ਸਾਹਮਣੇ ਆਇਆ ਔਰ ਕਈ ਵਾਰ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਲਦੀ ਕਰੋ ਸਕਰੋਲ ਤੇ ਪੁਸ਼ ਕਰਾਂਗੇ ਕੋਈ ਬੈਂਕ ਸਾਡੇ ਅੰਦਰ ਤਾਂ ਹੈ ਨਹੀਂ ਪਰ ਐਵਲ 2 ਬੈਂਕ